ਹਾਂਜੀ ਪ੍ਰਧਾਨ ਜੀ, ਜਿਹੜੀ ਅੱਜ ਮੀਟਿੰਗ ਰੱਖੀ ਗਈ, ਕੀ ਇਹਦਾ ਮੁੱਦਾ ਸੀ ਇਹਦਾ?
ਅੱਜ ਜਿਹੜੀ ਅਸੀਂ ਇੱਥੇ ਮੀਟਿੰਗ ਰੱਖੀ ਸੀ ਮੇਰੇ ਵੀਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਜ਼ੋਨ ਨਡਾਲਾ ਵੱਲੋਂ ਤੀਹ ਤਰੀਕ ਨੂੰ ਸ਼ੰ*ਭੂ ਬਾਰਡਰ ਦੇ ਉੱਤੇ ਇਹ ਜ਼ੋਨ ਚੋਂ ਸੈਂਕੜੇ ਕਿਸਾਨ ਮਜ਼ਦੂਰ ਬੀਬੀਆਂ ਦਾ ਜਥਾ ਜਾ ਰਿਹਾ। ਦਸ ਵਜੇ ਸਵੇਰੇ ਤੀਹ ਤਰੀਕ ਨੂੰ ਜੁਲਾਈ ਨੂੰ ਦਿਆਲਪੁਰ ਇਕੱਠੇ ਹੋਣਗੇ, ਉੱਥੋਂ ਹੀ ਜਥਾ ਰਵਾਨਾ ਕਰਾਂਗੇ, ਕਿਉਂਕਿ ਉਹ ਮੋਰਚਾ ਸਾਡੀ ਜ਼ਿੰਦਗੀ ਆ ਤੇ ਉਹ ਮੋਰਚਾ ਨੂੰ ਮਜ਼ਬੂਤ ਕਰਨਾ ਵਾ, ਐਮਐਸਪੀ ਦੀ ਗਰੰਟੀ ਦਾ ਕਾਨੂੰਨ ਬਣਾਉਣਾ ਵਾ, ਕਿਸਾਨਾਂ ਮਜ਼ਦੂਰਾਂ ਦੇ ਕਰਜ਼ਿਆਂ ਤੇ ਲਕੀਰ ਬਣਾਉਣੀ ਆ ਤੇ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਾਉਣੀ ਆ। ਬਾਕੀ ਜਿੰਨੀਆਂ ਸਾਡੀਆਂ ਮੰਗਾਂ ਵਾ ਉਹ ਸਾਰੀਆਂ ਲਾਗੂ ਕਰਾਉਣੀਆਂ ਵਾ। ਜਿੰਨਾ ਚਿਰ ਤੱਕ ਮੰਗਾਂ ਲਾਗੂ ਨਹੀਂ ਹੁੰਦੀਆਂ ਓਨਾ ਚਿਰ ਤੱਕ ਲੜਨਾ ਵਾ। ਸਾਨੂੰ ਪੰਜ ਸਾਲ ਲੱਗ ਜਾਣ, ਦਸ ਸਾਲ ਲੱਗ ਜਾਣ, ਪੱਚੀ ਸਾਲ ਲੱਗ ਜਾਣ, ਲੰਮੀ ਲੜਾਈ ਵਾਸਤੇ ਅਸੀਂ ਆਪਣੀ ਵਿਉਂਤਬੰਦੀ ਕੀਤੀ ਹੋਈ ਆ ਤੇ ਉਹ ਲੜਨਾ ਵਾ। ਇੱਕ ਤਰੀਕ ਨੂੰ, ਇੱਕ ਅਗਸਤ ਨੂੰ ਅਸੀਂ ਪੂਰੇ ਪੰਜਾਬ ਦੇ ਵਿੱਚ, ਪੂਰੇ ਦੇਸ਼ ਭਰ 'ਚ ਜਿਹੜਾ ਵਾ ਐਲਾਨ ਕੀਤਾ ਦੋਵਾਂ ਫੋਰਮਾਂ ਵੱਲੋਂ ਵੀ ਜਿਹੜੇ ਕੇਂਦਰ ਤੇ ਪੰਜਾਬ ਹਰਿਆਣੇ ਦੀ ਸਰਕਾਰ ਜਿਨ੍ਹਾਂ ਨੇ ਕਿਸਾਨਾਂ ਦੇ ਉੱਤੇ ਤਸ਼ੱਦਦ ਕੀਤਾ, ਸ਼ੰਭੂ ਖਨੌਰੀ ਬਾਰਡਰਾਂ ਦੇ ਉੱਤੇ ਗੋਲੀਆਂ ਚਲਾਈਆਂ ਵਾ, ਸ਼ੁਭਕਰਨ ਸ਼ਹੀਦ ਕੀਤਾ ਵਾ, ਚਾਰ ਸੌ ਤੇਤੀ ਕਿਸਾਨ ਜ਼ਖਮੀ ਕੀਤੇ ਆ, ਡਰੋਨਾਂ ਚਲਾਈਆਂ ਵਾ, ਸ਼ਾਟਗਨਾਂ ਚਲਾਈਆਂ ਵਾ, ਉਹਨਾਂ ਨੂੰ ਸਨਮਾਨ ਕਰ ਰਹੇ ਛੇ ਅਫਸਰਾਂ ਨੂੰ ਹਰਿਆਣਾ ਦੀ ਸਰਕਾਰ ਤੇ ਮੋਦੀ ਦੀ ਸਰਕਾਰ। ਉਹਦੇ ਵਿਰੋਧ ਦੇ ਵਿੱਚ ਅਸੀਂ ਜਿਹੜਾ ਵਾ ਇੱਕ ਅਗਸਤ ਨੂੰ ਲੌਂਗ ਮਾਰਚ ਕਰਾਂਗੇ ਡੀਸੀ ਦਫ਼ਤਰਾਂ ਤੱਕ। ਡੀਸੀ ਦਫ਼ਤਰ ਦੇ ਸਾਹਮਣੇ ਜਾ ਕੇ ਮੋਦੀ ਸਰਕਾਰ ਦਾ ਤੇ ਆਪਣਾ ਜਿਹੜੀ ਆ ਨਾਇਬ ਸੈਣੀ ਦੀ ਆਪਣੀ ਸਰਕਾਰ ਹੈ ਹਰਿਆਣੇ ਦੀ, ਉਹਨਾਂ ਦੇ ਪੁਤਲੇ ਫੂਕਾਂਗੇ, ਸੰਘਰਸ਼ ਅੱਗੇ ਤੋਂ ਤੇਜ਼ ਕਰਾਂਗੇ ਤੇ ਨਾਲ ਹੀ ਸਰਕਾਰ ਨੂੰ ਚੇਤਾਵਨੀ ਦੇਵਾਂਗੇ ਕਿ ਤੁਹਾਡਾ ਖਾਸਾ ਜ਼ਕਰੀਆ ਖਾਨ ਵਰਗਾ ਵਾ, ਤੁਹਾਡਾ ਖਾਸਾ ਜਿਹੜਾ ਵਾ ਉਹ ਅਕਬਰ ਵਰਗਾ ਵਾ, ਜਹਾਂਗੀਰ ਵਰਗਾ ਵਾ, ਔਰੰਗਜ਼ੇਬ ਵਰਗਾ ਵਾ। ਤੁਸੀਂ ਜਿਸ ਤਰ੍ਹਾਂ ਉਹ ਸਨਮਾਨ ਕਰ ਦਿੰਦੇ ਲੋਕਾਂ ਨੂੰ, ਕੁੱਟਣ ਵਾਲਿਆਂ ਨੂੰ, ਮਾਰਨ ਵਾਲਿਆਂ ਨੂੰ, ਸ਼ਹੀਦ ਕਰਨ ਵਾਲਿਆਂ ਨੂੰ, ਉਸ ਤਰ੍ਹਾਂ ਤੁਸੀਂ ਕਰ ਰਹੇ ਜੋ, ਤੁਹਾਡਾ ਕੋਈ ਫਰਕ ਨਹੀਂ, ਕੋਈ ਲੋਕਤੰਤਰ ਨਹੀਂ, ਸਿਰਫ ਤੁਸੀਂ ਲੋਕਤੰਤਰ ਦਾ ਬੁਰਕਾ ਪਾਇਆ ਆ। ਤੁਹਾਡਾ ਲੋਕਤੰਤਰ ਦਾ ਬੁਰਕਾ ਲੋਕਾਂ ਸਾਹਮਣੇ ਲੀਰੋ ਲੀਰ ਹੋ ਚੁੱਕਾ ਵਾ। ਇਸ ਲਈ ਲੋਕਾਂ ਨੂੰ ਕਹੋਗੇ ਆਪਣੇ ਤੇ ਭਰੋਸਾ ਰੱਖੋ, ਭਰੋਸਾ ਰੱਖ ਕੇ ਆਪਣੀ ਲੜਾਈ ਆਪ ਲੜੋ ਤੇ ਆਪਣੀ ਲੜਾਈ ਉਹ ਜਿੱਤਣੀ ਆ ਮੇਰੇ ਵੀਰੋ, ਤੇ ਉਹ ਅਸੀਂ ਜਿੱਤਾਂਗੇ।
ਭੁਲੱਥ ਵਿੱਚ ਤਹਿਸੀਲ ਦਾ ਤਹਿਸੀਲਾਂ ਵਿੱਚ ਹੋ ਰਹੀ ਲੁੱਟ ਖਸੁੱਟ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਹਾਂ ਮੇਰੇ ਵੀਰ, ਇਹ ਆ, ਇਹ ਅੱਜ ਨਹੀਂ ਹੋ ਰਹੀ ਨਵੀਂ, ਜਦੋਂ ਦਾ ਦੇਸ਼ ਬਣਿਆ ਇਹ ਭ੍ਰਿਸ਼ਟਾਚਾਰ ਤੇ ਟਿਕਿਆ ਹੋਇਆ। ਤੇਰਾਂ ਹਜ਼ਾਰ ਪਿੰਡ ਆ ਪੰਜਾਬ ਦੇ, ਜੋ ਅਸੀਂ ਵੇਖਿਆ ਵਾ ਪਿਛਲੇ ਪੱਚੀ ਸਾਲ ਤੋਂ, ਤਿੰਨ ਚਾਰ ਕਰੋੜ ਰੁਪਈਆ ਹਰ ਪਿੰਡ ਚੋਂ ਐਵਰੇਜ ਜਿਹੜੀ ਆ ਰਿਸ਼ਵਤ ਪੀਐਨ ਤੋਂ ਲੈ ਕੇ ਮੁੱਖ ਮੰਤਰੀ ਦੇ ਘਰ ਤੱਕ ਜਾ ਰਹੀ ਹੈ। ਕਿਹੜੀ ਸਰਕਾਰ ਹੋਵੇ, ਚਾਹੇ ਬਾਦਲ ਦੀ ਰਹੀ, ਚਾਹੇ ਅਮਰਿੰਦਰ ਦੀ, ਚਾਹੇ ਹੁਣ ਭਗਵੰਤ ਮਾਨ ਆ, ਜਿਹੜੇ ਆਂਦੇ ਕੱਟੜ ਇਮਾਨਦਾਰ ਆ, ਜਿਹੜੇ ਆਂਦੇ ਭ੍ਰਿਸ਼ਟਾਚਾਰ ਮੁਕਤ ਪ੍ਰਸ਼ਾਸਨ ਦੇਣਾ। ਕੱਲਾ ਭੁਲੱਥ ਨਹੀਂ, ਪੂਰੇ ਪੰਜਾਬ 'ਚ ਜਿੰਨੀਆਂ ਤਹਿਸੀਲਾਂ, ਜਿੰਨੇ ਥਾਣੇ, ਜਿੰਨੇ ਸਰਕਾਰੀ ਦਫ਼ਤਰ, ਜਿੰਨੇ ਬਿਜਲੀ ਦਫ਼ਤਰ, ਜਿੰਨੇ ਬਾਕੀ ਬਲਾਕ ਦਫ਼ਤਰ, ਸਾਰਿਆਂ ਦੇ ਵੱਡੇ ਪੱਧਰ ਤੇ ਭ੍ਰਿਸ਼ਟਾਚਾਰ ਹੋ ਰਿਹਾ, ਲੋਕਾਂ ਦਾ ਲਹੂ ਪੀਤਾ ਜਾ ਰਿਹਾ, ਲੋਕਾਂ ਦੀਆਂ ਬੋਟੀਆਂ ਨੋਚੀਆਂ ਜਾ ਰਹੀਆਂ। ਉਹਦਾ ਜ਼ਿੰਮੇਵਾਰ ਭਗਵੰਤ ਮਾਨ ਦੀ ਸਰਕਾਰ ਆ ਤੇ ਖੁਦ ਮੁੱਖ ਮੰਤਰੀ ਭਗਵੰਤ ਮਾਨ ਆ। ਅਸੀਂ ਉਹਨੂੰ ਸੁਣਾਉਂਦੇ ਆ ਜਿਹਨੇ ਅਜੇ ਤੱਕ ਪਰਸੋਂ ਦਾ ਰੌਲਾ ਪੈਣ ਡਿਆ, ਅੱਸੀ ਹਜ਼ਾਰ ਰੁਪਇਆ ਸਾਡੇ ਆਗੂਆਂ ਨੇ ਉੱਥੇ ਜਿਹੜਾ ਧੱਕਾ ਹੈਗਾ ਸੀਗਾ ਤਹਿਸੀਲਦਾਰ, ਉਹਨੇ ਅੱਸੀ ਹਜ਼ਾਰ ਰੁਪਇਆ ਲਿਆ ਆ, ਉਹਦੇ ਕੋਲ ਵਾਪਸ ਕਰਾਇਆ ਵਾ ਤੇ ਉਹ ਮੰਨਿਆ ਵੀ ਅੱਸੀ ਹਜ਼ਾਰ ਰੁਪਇਆ ਅਸੀਂ ਲਿਆ ਸੀ। ਉਹਦਾ ਨਾਲ ਕਲਰਕ ਮੰਨਿਆ ਵਾ ਉੱਥੇ ਵੀ ਅਸੀਂ ਅੱਸੀ ਹਜ਼ਾਰ ਰੁਪਇਆ ਲਿਆ ਸੀ। ਹੁਣ ਜਿਹੜਾ ਵਾ ਜਿਹਦੇ ਵੱਲੋਂ ਜਿੰਨੇ ਜਿ- ਜਿੰਨੇ ਪੈਸੇ ਮੜਾਏ ਆ ਕਿਸਾਨ ਨੇ, ਉਹਦੇ ਘਰ ਟਾਊਟ, ਉਹਦੇ ਘਰ ਹੋਰ ਚੋਰ, ਹੋਰ ਇਸ ਤਰ੍ਹਾਂ ਦੱਲੇ ਉਹ ਜਿਹੜੀ ਸਰਕਾਰ ਭੇਜ ਰਹੀ ਆ ਉਹਤੇ ਦਬਾਅ ਬਣਾਉਣ ਵਾਸਤੇ। ਉਹ ਉਹ ਕਿਸਾਨਾਂ ਦਾ ਮੈਂ ਕਿਸੇ ਦਾ ਦਬਾਅ ਨਹੀਂ ਝੱਲਣਾ, ਮੈਂ ਐਫੀਡੇਵਿਟ ਦਊਂਗਾ। ਤੇ ਅਸੀਂ ਭਗਵੰਤ ਮਾਨ ਦੀ ਸਰਕਾਰ ਤੋਂ, ਜਿਹੜਾ ਇੱਥੇ ਡਿਪਟੀ ਕਮਿਸ਼ਨਰ ਕਪੂਰਥਲਾ ਬੈਠਾ ਵਾ ਜਾਂ ਐਸਡੀਐਮ ਬੈਠਾ ਵਾ, ਜੋ ਵੀ ਬੈਠੇ ਅਧਿਕਾਰੀ, ਉਹਨਾਂ ਤੋਂ ਮੰਗ ਕਰਦੇ ਆ, ਸਾਡੇ ਬੰਦੇ ਕੱਲ੍ਹ ਜਾਣਗੇ, ਉੱਥੇ ਮੰਗ ਪੱਤਰ ਦੇ ਕੇ ਆਉਣਗੇ। ਤਹਿਸੀਲਦਾਰ ਨੂੰ ਤੇ ਉਹਦਾ ਹੈਗਾ ਉਹ ਕਲਰਕ, ਉਹਨਾਂ ਨੂੰ ਬਰਖਾਸਤ ਕੀਤਾ ਜਾਵੇ, ਉਹਨਾਂ ਨੂੰ ਡਿਸਮਿਸ ਕੀਤਾ ਜਾਵੇ ਤੇ ਪੂਰੇ ਪੰਜਾਬ 'ਚ ਜੋ ਲੋਕਾਂ ਦੀ ਲੁੱਟ ਹੋ ਰਹੀ ਹੈ ਦਫ਼ਤਰਾਂ 'ਚ, ਉਹ ਬੰਦ ਕਰਵਾਈ ਜਾਵੇ। ਨਹੀਂ ਤੇ ਲੋਕ ਭਗਵੰਤ ਮਾਨ ਤੁਹਾਡੇ ਗਲਾਂ ਨੂੰ ਪੈਣਗੇ, ਤੁਹਾਨੂੰ ਪਿੰਡਾਂ 'ਚ ਨਹੀਂ ਵੜਨ ਦੇਣਗੇ। ਤੁਸੀਂ ਸਾਰੇ ਹਿੱਸਾ ਪੱਤੀ ਰੱਖੀਆਂ ਹੋਈਆਂ ਤੁਹਾਡੇ ਐਮਐਲਏ ਦੇ ਘਰਾਂ 'ਚ, ਤੁਹਾਡੇ ਮੰਤਰੀਆਂ ਦੇ ਘਰਾਂ 'ਚ ਤੇ ਤੇਰੇ ਘਰ 'ਚ ਲੋਕਾਂ ਦੀਆਂ ਬੋਟੀਆਂ ਨੋਚ ਕੇ ਥੱਲਿਓਂ ਜਿਹੜੇ ਪੈਸੇ ਆ ਹਿੱਸਾ ਪੱਤੀਆਂ ਦੇ ਨਾਲ ਜਾ ਰਹੇ ਆ। ਇਸ ਕਰਕੇ ਥੱਲੇ ਕਿਸੇ ਦਫ਼ਤਰ ਰਜਿਸਟਰ ਬੰਦ ਨਹੀਂ ਹੋ ਰਹੀ। ਟੋਟਲ ਪੰਜਾਬ 'ਚ ਇਹ ਗੰਦ ਪਿਆ ਆ, ਅਸੀਂ ਝੱਲਣਾ ਨਹੀਂ। ਅਸੀਂ ਤੀਹ ਸਾਲ ਤੋਂ ਲੜ ਰਹੇ ਆ। ਰਿਸ਼ਵਤ ਵਾਲੇ ਜਿਹੜੇ ਅਧਿਕਾਰੀ ਆ, ਉਹ ਫੜ ਫੜ ਕੇ ਕਰੋੜਾਂ ਰੁਪਏ ਅਫਸਰਾਂ ਤੋਂ, ਮੁਲਾਜ਼ਮਾਂ ਤੋਂ ਲੋਕਾਂ ਦਾ ਹੱਥਾਂ ਖਾ ਚੁੱਕੇ ਆ। ਹੁਣ ਵੀ ਅੱਸੀ ਹਜ਼ਾਰ ਰੁਪਇਆ ਬਣਾਇਆ ਵਾ ਤੇ ਅਸੀਂ ਨਹੀਂ ਬਖਸ਼ਾਂਗੇ ਇਹਨਾਂ ਨੂੰ। ਅਸੀਂ ਤਹਿਸੀਲਦਾਰ ਨੂੰ ਨਹੀਂ ਬਖਸ਼ਣਾ, ਅਸੀਂ ਕਲਰਕ ਨੂੰ ਨਹੀਂ ਬਖਸ਼ਣਾ, ਅਸੀਂ ਕਿਸੇ ਚੋਰ ਅਧਿਕਾਰੀ ਨੂੰ ਨਹੀਂ ਬਖਸ਼ਣਾ, ਕਿਸੇ ਨੂੰ ਨਹੀਂ ਬਖਸ਼ਣਾ। ਇਹ ਸਾਡਾ ਐਲਾਨ ਆ, ਇਹ ਸਾਡੇ ਵਿਧਾਨ 'ਚ ਲਿਖਿਆ ਹੋਇਆ ਵਾ, ਇਹ ਸਾਡੇ ਜਥੇਬੰਦੀਆਂ ਜਿਹੜਾ ਵਾ ਉਹ ਮੇਰੇ ਵੀਰੋ ਪ੍ਰੋਗਰਾਮ ਆ। ਅਸੀਂ ਆਪਣੇ ਲੋਕਾਂ ਨੂੰ ਜਿਹੜਾ ਰਿਸ਼ਵਤ ਨਹੀਂ ਦੇਣ ਦੇਣੀ, ਉਹਨਾਂ ਨੂੰ ਜਲੀਲ ਦਫ਼ਤਰਾਂ 'ਚ ਨਹੀਂ ਆਉਣਾ। ਉਹ ਇਹ ਧਰਤੀ ਦੇ ਮਾਲਕ ਆ। ਇੱਕ ਸੌ ਸਤਾਹਠ ਰੁਪਏ ਰੋਜ਼ ਟੈਕਸ ਦਿੰਦਾ ਹਰ ਇੱਕ ਬੰਦਾ। ਸਾਡਾ ਚੌਵੀ ਘੰਟਿਆਂ 'ਚ ਤਿੰਨ ਕਰੋੜ ਲੋਕ ਪੰਜਾਬ ਦੀ ਆਬਾਦੀ ਆ, ਚਾਰ ਸਾਢੇ ਚਾਰ ਸੌ ਕਰੋੜ ਰੁਪਇਆ ਸਾਡਾ ਟੈਕਸ ਜਾ ਰਿਹਾ ਸਰਕਾਰ ਦੇ ਘਰ 'ਚ। ਉਹਨਾਂ ਦੇ ਪੱਲਿਓਂ ਤਨਖਾਹ ਲੈਂਦੇ ਆ ਤੇ ਲੱਖਾਂ ਰੁਪਇਆ ਤਨਖਾਹ ਲੈਂਦੇ ਮਹੀਨੇ ਦੀ, ਫਿਰ ਵੀ ਲੋਕਾਂ ਦੀ ਇਹ ਜਿਹੜਾ ਵਾ ਜਲੀਲ ਕਰਦੇ ਆ, ਧੱਕੇ ਮਾਰਦੇ ਆ, ਉਹਨਾਂ ਤੋਂ ਰਿਸ਼ਵਤ ਲੈਂਦੇ ਆ। ਇਹਨਾਂ ਦਾ ਨਾਮੋ ਨਿਸ਼ਾਨ ਮਿਟਾ ਦਿਆਂਗੇ। ਇਹਨਾਂ ਨੂੰ ਬਰਦਾਸ਼ਤ ਕਰੋ, ਇਹਨਾਂ ਨੂੰ ਬਰਖਾਸਤ ਕਰੋ। ਇਹ ਭਗਵੰਤ ਮਾਨ ਦੀ ਸਰਕਾਰ ਕਰੇ, ਨਹੀਂ ਤਾਂ ਭਗਵੰਤ ਮਾਨ ਦੀ ਸਰਕਾਰ ਨੂੰ ਅਸੀਂ ਬਰਖਾਸਤ ਕਰ ਦਿਆਂਗੇ। ਚੜ੍ਹਦੀ ਕਲਾ ਸਾਡੀ ਹੋਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।